ਜਿਹਨੇ ਕੰਮ ਕਰਨਾ ਹਨਾ, ਤੇ ਉਹਦਾ ਇੱਥੇ ਹੀ ਸਾਰਾ ਕੁਝ ਹੈ। ਤੇ ਅੱਜ ਆਪਾਂ ਨਾ ਤੁਹਾਨੂੰ ਇੱਕ ਬੰਦੇ ਨਾਲ ਮਿਲਾਉਣੇ ਆ ਬਾਈ, ਮਿਹਨਤੀ ਬੰਦਾ ਗਾ, ਤੇ ਸੜਕ ਤੇ ਖੜੇ ਆ ਆਪਾਂ ਹਨਾ, ਬਠਿੰਡੇ ਵਾਲਾ ਰੋਡ ਆ ਇਹ। ਤੇ ਬਾਈ ਨੇ ਨਾ ਇੱਥੇ ਹੀ ਆਂਡਿਆਂ ਦੀ ਰੇਹੜੀ ਲਾਈ ਹੋਈ ਆ ਆਪਣੀ ਆਪਦੀ, ਜਿੰਨਾ ਕੁ ਵੀ ਕੰਮ ਕਰਦਾ ਹੈ। ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ?
ਵਧੀਆ ਜੀ ਵਧੀਆ, ਸੈੱਟ ਆ ਜਾਵਾਂ।
ਬਾਈ, ਆਪਣਾ ਨਾਮ ਤੇ ਆਪਣਾ ਪਿੰਡ ਦੱਸ ਦਈਏ ਹਨਾ ਆਪਾਂ ਇੱਕ ਵਾਰੀ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਮੇਰਾ ਚਨਾਰਥਲ ਹੈ। ਜਿਹੜਾ ਇਹ ਆਪਣਾ ਫਾਰਮ ਹੈ, ਇਹ ਚਨਾਰਥਲ ਹੈ। ਤੇ ਵੈਸੇ ਆਪਾਂ ਜਿਹੜੀ ਸਟਾਲ ਲਾਈ ਇਹ ਖੜੇ ਆਪਾਂ ਬਠਿੰਡਾ ਤੋਂ ਮਾਨਸਾ ਰੋਡ ਹੈ, ਨੇੜੇ ਹੈਗਾ ਪਿੰਡ ਮੈਸਰਖਾਨਾ, ਤੇ ਆ ਇੰਡੇਨ ਦਾ ਪੰਪ ਹੈ, ਤੀਜਾ ਪੰਪ ਯਾਨੀ ਕਿ ਮੈਸਰਖਾਨੇ ਦਾ। ਇਹ ਪੰਪ ਦੇ ਜਮਾਂ ਮੂਹਰੇ ਬੈਠੇ ਆ।
ਠੀਕ ਹੈ। ਤੇ ਇਹ ਨਾ ਬਾਈ ਦਾ ਇੱਥੇ ਆਪ ਦਾ ਜੁਗਾੜਮੈਂਟ ਕਰਿਆ ਹੋਇਆ। ਦੇਖੋ, ਇਹਦੇ ਕੋਲੇ ਗੱਡੀ ਲਈ ਹੈ ਪਹਿਲਾਂ ਨੇ ਵੀ ਚਲੋ ਆਪਾਂ ਕੰਮ ਤੋਰ ਗਏ ਹਨਾ ਇੱਕ ਵਾਰੀ। ਤੇ ਆ ਇਹਦਾ ਜਿਹੜਾ ਸਿਸਟਮ ਲੱਗਿਆ ਹੋਇਆ ਬਈ ਸਾਰਾ, ਆਹ ਨੰਬਰ ਆ ਇਹਦਾ ਬਾਈ ਦਾ, ਆਹ ਨੰਬਰ ਚੈੱਕ ਕਰ ਲਓ ਤੁਸੀਂ, 95921 ਤੇ 32536 ਹਨਾ, ਇਹ ਨੰਬਰ ਆ ਬਾਈ, ਪੋਲਟਰੀ ਦਾ ਕੰਮ ਆ। ਅੱਛਾ ਬਾਈ, ਆਪਣਾ ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੂੰ ਹੁਣ ਇੱਥੇ ਇਹ?
ਇੱਥੇ ਸਟਾਲ ਲਾਈ ਨੂੰ ਵੀਰੇ ਅੱਜ 15 ਕੁ ਦਿਨ ਹੋ ਗਏ ਬਾਈ।
15 ਕੁ ਦਿਨ ਹੋ ਗਏ। ਕਿਵੇਂ ਰਿਸਪੌਂਸ ਮਿਲ ਰਿਹਾ?
ਰਿਸਪੌਂਸ ਬਹੁਤ ਸੋਹਣਾ ਵੀਰੇ।
ਬਹੁਤ ਵਧੀਆ ਮਿਲ ਰਿਹਾ।
ਬਹੁਤ ਸੋਹਣਾ।
ਅੱਛਾ ਬਾਈ, ਜਿਹੜੇ ਤੁਸੀਂ ਇਹ ਫਿਰ ਆਂਡੇ ਲੈਂਦੇ ਹੋ ਹਨਾ, ਇਹ ਇਹ ਕਿੱਥੋਂ ਲੈਂਦੇ ਹੋ?
ਹਾਂ।
ਆਪਦੀ ਮਤਲਬ ਘਰੇ ਤਿਆਰ ਕਰਦੇ ਹੋ, ਬਰੀਡ ਆਪਣੇ ਕੋਲੇ ਮੁਰਗੀਆਂ ਹੈਗੀਆਂ?
ਇਹ ਆਪਦਾ ਫਾਰਮ ਹੈ ਵੀਰੇ ਆਪਣਾ।
ਆਪਦਾ ਫਾਰਮ ਹੈ, ਸਾਰੀਆਂ ਆਪਦੇ ਫਾਰਮ ਦੇ ਵਿੱਚੋਂ ਲੈ ਕੇ ਆਉਣੇ ਹੋ।
ਆਪਦੇ ਫਾਰਮ ਦੇ, ਹਾਂ।
ਠੀਕ ਹੈ ਬਾਈ। ਲੈ ਵੀ ਸੱਜਣੋ, ਬਾਈ ਨਾ ਆਪਦੇ ਘਰੇ ਮੁਰਗੀਆਂ ਰੱਖੀਆਂ ਹੋਈਆਂ ਨੇ, ਕੋਈ ਐ ਨਹੀਂਗਾ ਵੀ ਆਪਾਂ ਤੁਹਾਨੂੰ ਜਿਹੜੀ ਚੀਜ਼ ਆ ਉਹ ਮਾੜੀ ਦਿੱਤੀ ਉਹ, ਜਾਂ ਜਿਵੇਂ ਆਪਾਂ ਕਹਿੰਦੇ ਨਾ ਅਗਲਾ ਕਹਿੰਦਾ ਜਿਵੇਂ ਵੀ ਆਹ ਅੰਡੇ ਹਨਾ ਵੀ ਰੰਗ ਕਰਕੇ ਦੇਤੇ ਜਾਂ ਐ ਕਰਕੇ।
ਨਹੀਂ ਨਹੀਂ ਵੀਰੇ, ਕੋਈ 1% ਵੀ ਨਹੀਂ। ਕਿਸੇ ਨੂੰ ਕੋਈ ਲਾਂਭਾ ਏਦਾਂ ਲੱਗਦਾ, ਡਾਊਟ ਆ, ਬਾਅਦ ਚ ਲਿਆਉਣ ਤੋਂ ਬਾਅਦ ਵੀ ਆਪਣੀ ਟਰੇ ਲਿਆਵੇ। ਇਹ ਨਹੀਂ ਹੈਗਾ ਵੀ ਕਿਤੋਂ ਹੋਰ ਲਿਆ ਕੇ ਆਖੇ ਵੀ ਤੇਥੋਂ ਲੱਗਿਆ ਸੀ। ਪ੍ਰੂਫ ਹੋਵੇ ਬੰਦੇ ਕੋਲ ਵੀ ਤੇਥੋਂ ਹੀ ਲੱਗਿਆ ਤਾਂ ਆਪਾਂ ਵਾਪਸ ਹੀ
ਗਾਰੰਟੀ ਹੈ ਬਾਈ, ਓਰੀਜਨਲ ਆ ਬਾਈ।
ਬੰਦੇ ਕੋਲ ਪ੍ਰੂਫ ਹੋਵੇ ਤੇਥੋਂ ਹੀ ਲੱਗਿਆ।
ਹਾਂ।
ਇਹ ਨਹੀਂ ਹੈਗਾ ਬੰਦਾ ਕਿਤੋਂ ਹੋਰ ਲਿਆ ਕੇ ਆਖੇ ਮੈਂ ਤਾਂ ਇੱਥੋਂ ਲੱਗਿਆ ਉਹ ਨਹੀਂ।
ਠੀਕ ਹੈ। ਤੇ ਬਾਈ ਨੇ ਇੱਥੇ ਨਾ ਟਰੇ 'ਚ ਅੰਡੇ ਲਾਏ ਹੋਏ ਆ ਬਾਈ। ਤੇ ਕੀ ਰੇਟ ਵੇਚਦੇ ਹੋ ਬਾਈ ਫਿਰ ਇੱਥੇ ਅੰਡੇ?
ਇਹ ਆਪਾਂ 350 ਟਰੇ ਆ।
350 ਟਰੇ ਆ। ਠੀਕ ਆ। ਤੇ 350 ਰੁਪਏ ਦੀ ਇੱਕ ਟਰੇ, ਇੱਕ ਅੰਡਾ ਕਿੰਨੇ ਦਾ ਰਹਿ ਗਿਆ?
ਅੰਡਾ 12 ਰੁਪਏ ਦਾ ਪੈ ਗਿਆ।
12 ਰੁਪਏ ਦਾ ਹਨਾ, ਕੱਚੇ ਅੰਡੇ ਮਿਲਦੇ ਆ ਜ਼ਿਆਦਾਤਰ ਹਨਾ। ਠੀਕ ਆ।
ਹਾਂ।
ਲੈ ਵੀ ਸੱਜਣੋ, ਜੇ ਤੁਸੀਂ ਕਿਤੇ ਲੰਘੋ ਨਾ ਇਸ ਰੋਡ ਤੇ ਹਨਾ, ਜਦੋਂ ਆਪਾਂ ਮਾਨਸਾ ਤੋਂ ਬਠਿੰਡੇ ਜਾਂਦੇ ਆ ਤਾਂ ਮੌੜ ਮੰਡੀ ਟੱਪ ਕੇ ਜੇ ਮਾਨਸਾ ਵਾਲੀ ਸਾਈਡ ਤੋਂ ਆਈਏ ਤਾਂ ਪਿੰਡ ਆਉਂਦਾ ਮੈਸਰਖਾਨਾ, ਤਾਂ ਤੀਜਾ ਪੰਪ ਆਉਂਦਾ, ਇੱਥੇ ਬਾਈ ਦੀ ਸਟਾਲ ਲੱਗੀ ਹੁੰਦੀ ਹੈ, ਇੱਥੇ ਹੀ ਹੁੰਦਾਗਾ। ਜੇ ਤੁਸੀਂ ਆਂਡੇ ਲੈਣੇ ਚਾਹੁੰਦੇ ਹੋ, ਬਿਲਕੁਲ ਬਾਈ ਸਹੀ ਆਂਡੇ ਹਨਾ, ਜਿਹੜੇ ਮਾਰਕੀਟ 'ਚ ਤਾਂ ਆਪਾਂ ਨੂੰ ਪਤਾ ਨਹੀਂ ਦੇਖੋ ਕਿਸ ਤਰੀਕੇ ਦੇ ਮਿਲਦੇ ਆ ਹਨਾ, ਤੇ ਇੱਥੇ ਤੁਹਾਨੂੰ ਜਮਾਂ ਜਿਹੜੇ ਸਹੀ ਆਂਡੇ ਉਹ ਮਿਲ ਜਾਣਗੇ, ਦੇਸੀ ਆਂਡੇ ਆ। ਤੇ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਬਾਈ। ਤੇ ਜੇ ਆਪਾਂ ਬਠਿੰਡੇ ਵਾਲੀ ਸਾਈਡ ਤੋਂ ਆਈਏ ਤਾਂ ਮੈਸਰਖਾਨਾ ਪਿੰਡ ਆਉਣ ਤੋਂ ਪਿੱਛੇ ਬਾਈ ਦੀ ਇੱਥੇ ਆਹ ਤੁਹਾਨੂੰ ਪਹਿਲਾ ਪੰਪ ਆ ਹਨਾ, ਇਧਰਲੀ ਸਾਈਡ ਤੇ ਮੈਸਰਖਾਨੇ ਵਾਲਾ।
ਪਹਿਲਾ ਪੰਪ।
ਤੇ ਬਾਕੀ ਤੁਹਾਨੂੰ ਇੱਥੇ ਦੇਸੀ ਦੇਸੀ ਜਾਊਗਾ ਯਾਰ ਹਨਾ, ਵੀ ਆਹ ਗੱਡੀ ਖੜੀ ਹੋਊਗੀ ਤੇ ਆਹ ਜਿਵੇਂ ਆਹ ਦੇਖੋ ਤੁਸੀਂ, ਆਹ ਬੋਰਡ ਆ, ਆਹ ਬੋਰਡ ਲੱਗੇ ਹੋਏ ਆ ਹਨਾ। ਤੇ ਇੱਥੇ ਆ ਕੇ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਤੇ ਬਾਈ ਨੂੰ ਜਿਹੜਾ ਹੌਸਲਾ ਜ਼ਰੂਰ ਦਿਓ ਬਾਈ, ਹਨਾ। ਤੇ ਜੇ ਤੁਹਾਨੂੰ ਆਂਡਿਆਂ ਦੀ ਵਾਕਈ ਲੋੜ ਹੈ ਤੇ ਕਿੰਨਾ ਕੁ ਬਾਈ ਬੰਦਾ ਸਟਾਕ ਜੇ ਲੈ ਕੇ ਜਾਣਾ ਚਾਹੁੰਦਾ ਹੋਵੇ, ਲਿਆ ਸਕਦਾ ਹੈਗਾ?
ਬਈ ਕਿ ਲਿਆ ਕਿੰਨਾ ਵੀ ਸਕਦਾ, ਕਿਸੇ ਨੇ ਪੰਜ ਟਰੇਆਂ ਲੈਣੀਆਂ।
ਹਾਂ।
ਆਪਣੇ ਕੋਲੇ ਵੀਰ ਕਈਆਂ ਫੋਨ ਆਉਂਦੇ ਵੀ ਆ ਵੀ ਅਸੀਂ ਅੱਗੇ ਵੇਚਣ ਵਾਸਤੇ ਲੈਣੀਆਂ, ਉਹਨਾਂ ਨੂੰ ਆਪਾਂ ਹੋਲਸੇਲ ਰੇਟ ਤੇ ਦੇਵਾਂਗੇ।
ਠੀਕ ਹੈ
ਜਿਹੜਾ ਜਾਇਜ਼ ਰੇਟ ਹੋਇਆ, ਕਿਉਂਕਿ ਆਪਾਂ ਆਪ ਨੂੰ ਵੀ ਨਾ ਮਾਰ ਪਵੇ ਤੇ ਅਗਲੇ ਨੂੰ ਵੀ ਨਾ ਮਾਰ ਪਵੇ।
ਠੀਕ।
ਪਰ ਦੱਸਣਾ ਅਗਲੇ ਨੂੰ ਪਹਿਲਾਂ ਪਊ, ਇਹ ਨਹੀਂ ਹੈਗਾ ਕਿਉਂਕਿ ਵੀ ਮੇਰੇ ਕੋਲੇ ਲਿਮਟਿਡ ਸਟਾਕ ਹੀ ਹੁੰਦਾ, ਇਹ ਨਹੀਂ ਹੈਗਾ ਮੇਰੇ ਕੋਲ ਧਈਆਂ ਲੱਗੀਆਂ ਪਈਆਂ। ਮੇਰੇ ਕੋਲ ਤਾਂ ਆਪਦਾ ਹੀ ਨਹੀਂ ਪੂਰਾ ਹੁੰਦਾ, ਪਰ ਫੇਰ ਵੀ ਜੇ ਕੋਈ ਵੀਰ ਕੰਮ ਚਲਾਉਣਾ ਚਾਹੁੰਦਾ ਪਹਿਲਾਂ 2 ਦਿਨ ਮੈਨੂੰ ਦੱਸ ਦੇ ਵੀ ਪਰਸੋਂ ਵੀਰੇ ਮੈਨੂੰ ਆਂਡੇ ਚਾਹੀਦੇ ਇੰਨੀਆਂ ਟਰੇਆਂ, ਆਪਾਂ ਕਰਕੇ ਦੇ
ਵੀ ਉਹ ਪਹਿਲਾਂ ਦੱਸ ਦੇ। ਕਰਕੇ ਦੇਵਾਂਗਾ। ਠੀਕ ਹੈ। ਲੈ ਵੀ ਸੱਜਣੋ, ਹਨਾ, ਕਹਿੰਦੇ ਹੁੰਦੇ ਆ ਵੀ ਪੰਜਾਬ ਦੇ ਵਿੱਚ ਜੇ ਕੋਈ ਬੰਦਾ ਕੰਮ ਕਰਦਾ ਤਾਂ ਉਹਦਾ ਆਪਾਂ ਨੂੰ ਹੌਸਲਾ ਜਿਹੜਾ ਬਾਈ, ਉਸ ਚੀਜ਼ ਨੂੰ ਹੌਸਲਾ ਦੇਣਾ ਚਾਹੀਦਾ ਹੈਗਾ, ਹਨਾ। ਕਹਿੰਦੇ ਹੁੰਦੇ ਵੀ ਬਾਹਰ ਜਾਣ ਦੀ ਬਜਾਏ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰੋ, ਹਨਾ। ਤੇ ਬਾਈ ਨੇ ਇੱਥੇ ਕੰਮ ਕਰਿਆ, ਛੋਟਾ ਜਿਹਾ ਕੰਮ ਆ ਬਾਈ, ਹਨਾ, ਕੇਰਾਂ ਸਟਾਰਟ ਕਰਿਆ ਵੀ ਆਪਾਂ ਕਹਿੰਦੇ ਆ ਵੀ ਵੱਡੇ ਲੈਵਲ ਤੇ ਪਹੁੰਚੇ ਇਹ ਕੰਮ, ਹਨਾ, ਵੀ ਜਿਸ ਤਰੀਕੇ ਨਾਲ ਇਹਨੇ ਸ਼ੁਰੂ ਕਰਿਆ। ਤੇ ਤੁਸੀਂ ਹੌਸਲਾ ਦਿਓ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨੰਬਰ ਆਪਾਂ ਦੇ ਦਾਂਗੇ, ਬਾਈ ਨਾਲ ਗੱਲ ਕਰ ਲਿਓ, ਠੀਕ ਹੈ ਜੀ। ਸਕਰੀਨ ਤੇ ਨੰਬਰ ਦੇ ਦਾਂਗੇ, ਤੁਸੀਂ ਗੱਲ ਕਰ ਲਿਓ, ਜੋ ਵੀ ਤੁਹਾਡੀ ਕੋਈ ਗੱਲਬਾਤ ਹੋਈ ਕਰ ਲਿਓ। ਤੇ ਪਰ ਜਦੋਂ ਵੀ ਤੁਸੀਂ ਇਹ ਰੋਡ ਤੇ ਤੁਸੀਂ ਵਿਜ਼ਿਟ ਕਰੋਗੇ ਨਾ ਬਾਈ, ਜਰੂਰ ਮਿਲ ਕੇ ਜਾਇਓ, ਭਾਵੇਂ ਖੜ ਕੇ ਵਗ ਜਾਇਓ ਇੱਕ ਵਾਰੀ, ਠੀਕ ਹੈ ਜੀ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ।
ਧੰਨਵਾਦ।